ਵਾਲਾ ਕਲਾਂ, ਜਿੱਦਾਂ ਤੁਸੀਂ ਦੇਖਿਆ ਜੀ, ਆਪਾਂ ਪੋਸਟ ਪਾਈ ਸੀ ਹਨਾ, ਹੈਪੀ ਦੇ ਸੱਟ ਲੱਗ ਗਈ ਆ, ਆਪਣੇ ਪਿੰਡ ਦਾ ਪਲੇਅਰ ਮੁੰਡਾ ਬਹੁਤ ਵਧੀਆ ਖੇਡਿਆ ਹਨਾ ਆਪਣੇ ਪਿੰਡ ਵੱਲੋਂ। ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪਲੇਅਰ ਬਣਨਾ ਬਹੁਤ ਔਖਾ, ਘਰ ਖਾਣੇ ਪੈਂਦੇ ਆ, ਜਦੋਂ ਸੱਟ ਲੱਗ ਜਾਂਦੀ ਫਿਰ ਕੋਈ ਨਹੀਂ ਖੜਦਾ। ਤੇ ਭੱਜਦੇ ਘੋੜੇ ਤਾਂ ਹਰ ਕੋਈ ਭਜਾਉਂਦਾ ਵਾ, ਜਦੋਂ ਸੱਟ ਲੱਗ ਜਾਂਦੀ ਵੀ ਕੋਈ ਨਹੀਂ ਪੁੱਛਦਾ। ਤੇ ਆਪਾਂ ਆਪਣੇ ਭਰਾ ਨਾਲ ਖੜ੍ਹੇ ਆ ਤੇ ਆਹ ਆਪਣੇ ਵੱਲੋਂ 30,000 ਦੀ ਸੇਵਾ ਵੀ ਆਪਣੇ ਭਰਾ ਲਈ ਆ ਵੀ ਹੈਲਪ ਕੀਤੀ ਆ, ਵੀ ਗਾਂਹ ਫੇਰ ਫਿੱਟ ਹੋ ਕੇ ਆਪਣੀ ਟੀਮ ਲਈ ਖੇਡੇ ਹਨਾ, ਜ਼ੋਰ ਮਾਰੇ। ਤੇ ਤੁਹਾਨੂੰ ਪਤਾ ਹੀ ਆ ਵੀ ਪਲੇਅਰ ਬਣਨਾ ਬਹੁਤ ਔਖਾ, ਤੇ ਪਿੰਡ ਦੇ ਹਰੇਕ ਪਲੇਅਰ ਨੂੰ ਚਾਹੀਦਾ ਵਾ ਆਪਦੇ ਨਿੱਕੇ ਪਲੇਅਰ ਦੀ ਸਪੋਰਟ ਕਰਨੀ ਚਾਹੀਦੀ ਆ। ਤੇ ਪਲੇਅਰ ਬਣਨਾ ਤੁਹਾਨੂੰ ਵੀ ਪਤਾ ਘਰ ਖਾਣੇ ਪੈਂਦੇ, ਫਿਰ ਜਾ ਕਿੱਥੇ ਪਲੇਅਰ ਬਣਦਾ। ਜਿੱਤਦਾ ਤਾਂ ਹਰ ਕੋਈ ਵੇਖ ਲੈਂਦਾ ਵੀ ਅੱਜ ਫਲਾਨਾ ਬੰਦਾ ਜਿੱਤ ਗਿਆ, ਜਿੱਤ ਗਿਆ, ਪਰ ਜਦੋਂ ਸੱਟ ਲੱਗਦੀ ਘਰੇ ਬਹਿੰਦਾ, ਉਹ ਕੋਈ ਨਹੀਂ ਦੇਖਦਾ। ਤੇ ਆਪਾਂ ਸਾਰੇ ਅਰਦਾਸ ਕਰਦੇ ਆਂ ਵੀ ਫਿਰ ਭਰਾ ਆਪਣਾ ਫਿੱਟ ਹੋ ਕੇ ਗਰਾਊਂਡਾਂ ਵਿੱਚ ਵਾਪਸ ਆਵੇ। ਤੇ ਆਪਾਂ ਜਿੰਨੀ ਹੋ ਸਕਦੀ ਹੈ ਇਦੂੰ ਵੱਧ ਵੀ ਬਾਅਦ ਚ ਨਾਲ ਖੜਾਂਗੇ। ਜਿੰਨਾ ਟਾਈਮ ਪਿੰਡ ਦੀ ਟੀਮ ਖੇਡੂਗੀ, ਆਪਾਂ ਇਹਦੇ ਨਾਲ ਤੁਰੇ ਚੱਲਾਂਗੇ। ਫਿਰ ਕੋਈ 6-7 ਮਹੀਨੇ ਆ, ਖੇਡ ਕੇ ਫਿਰ ਫਿੱਟ ਹੋ ਕੇ ਮੁੰਡੇ ਨੇ ਵਾਪਸ ਆ ਜਾਣਾ। ਤੇ ਬਾਕੀ ਬਾਬਾ ਨਿਰੰਜਨ ਕਰੂ ਕਿਰਪਾ। ਤੇ ਮੈਂ ਸਾਰਿਆਂ ਪਲੇਅਰਾਂ ਨੂੰ ਇਹੀ ਅਪੀਲ ਕਰਦਾ ਵੀ ਵੱਧ ਤੋਂ ਜਿੰਨੇ ਹਰੇਕ ਪਿੰਡ 'ਚ ਕੋਈ ਸੀਨੀਅਰ ਪਲੇਅਰ ਹੈਗਾ ਜਾਂ ਪਿੰਡ ਦੀ ਕੋਈ ਕਮੇਟੀ ਜਾਂ ਕੁਛ ਵੀ ਆ, ਆਪਦੇ ਪਿੰਡ ਦੇ ਪਲੇਅਰ ਨਾਲ ਖੜੋ, ਹੈਲਪ ਕਰੋ, ਕਿਉਂਕਿ ਰੁਪਈਏ ਰੁਪਈਏ ਨਾਲ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਲਾਤਾ ਸੀਗਾ ਤੇ ਰੁਪਈਏ ਰੁਪਈਏ ਨਾਲ ਸਮੁੰਦਰ ਭਰ ਜਾਂਦਾ ਤੇ ਕਹਿੰਦੇ ਹੁੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਤੇ ਸਾਰਿਆਂ ਪਲੇਅਰਾਂ ਨੂੰ ਇੱਦਾਂ ਹੈਲਪ ਕਰਨੀ ਚਾਹੀਦੀ ਆ। ਤੇ ਜੋ ਵੀ ਭਰਾ ਆਪਣੇ ਵੀਡੀਓ ਦੇਖ ਰਹੇ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਜਿੰਨੀ ਹੋ ਸਕਦੀ ਆ ਆਪਣੇ ਭਰਾ ਦੀ ਹੈਲਪ ਕਰਿਓ, ਤਾਂ ਜੋ ਆਪਣਾ ਝੋਟਾ ਰੇਡਰ ਫਿਰ ਫਿੱਟ ਹੋ ਗਰਾਊਂਡਾਂ 'ਚ ਵਾਪਸ ਆਵੇ। ਸਤਿ ਸ਼੍ਰੀ ਅਕਾਲ ਜੀ।